ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਇਕਬਾਲ ਦੇ ਘਰੋਂ ਇੱਕ ਸੂਣ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਸਰੀਰ ਪੱਖੋਂ ਵੀ ਚੰਗੀ ਸਮੀ ਵੀ ਹੈ, ਕੱਦ ਕਾਠ ਦੇ ਵੀ ਆਪਾਂ ਕਹਿ ਸਕਦੇ ਹਾਂ ਸੋਹਣੀ ਹੈ। ਕਿਹੜਾ ਸੂਆ ਇਹ ਸੂੰਦੀ ਹੈ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕਿਹੜਾ ਸੂਆ ਸੂੰਦੀ ਹੈ ਤੇ ਕਿੰਨਾ ਕਿੰਨੇ ਦੁੱਧ ਕੱਢਿਆ। ਹਾਂਜੀ ਬਾਈ ਇਕਬਾਲ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ।
ਠੀਕ ਹੈ ਸਿਹਤਾਂ? ਪਿੰਡ ਆਪਣਾ ਘਰ ਇਹ ਕਿਹੜੇ ਰਾਹ ਰੂ ਤੇ ਘਰ ਹੈ ਇਹ?
ਠੀਕ ਹੈ ਜੀ। ਪਿੰਡ ਵੀਰੇ ਆਪਣਾ ਰੌਂਤਾ, ਨਾਂ ਇਕਬਾਲ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਘਰ ਆਪਣਾ ਭੋਡੀਪੁਰੇ ਵਾਲੇ ਅੱਡੇ ਦੇ ਬਿਲਕੁਲ ਨੇੜੇ ਹੀ ਹੈ।
ਭੋਡੀਪੁਰ ਵਾਲੇ ਅੱਡੇ ਤੋਂ ਗਾਂਹ ਛੱਪੜ ਆਉਂਦਾ,
ਹਾਂਜੀ, ਛੱਪੜ ਦੇ ਨਾਲ ਇੰਟਰਲੋਕ ਵਾਲੀ ਪਈ, ਮੰਨ ਲਓ ਪੰਜ ਕੁ ਕਿੱਲੇ ਵਾਟ ਅੱਡੇ ਤੋਂ ਅੱਗੇ।
ਖੇਤਾਂ 'ਚ ਘਰ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ। ਘਰ ਦੀ ਹੈ ਮੱਝ?
ਮੱਝ ਹਾਂ ਵੀਰੇ, ਆਪਾਂ ਦੂਜੇ ਸੂਏ ਤੋਕੜ ਲਈ ਸੀਗੀ ਦਦਾਰੇ ਵਾਲੇ।
ਹਾਂ, ਕਿਹੜਾ ਸੂਆ ਸੂੰਦੀ ਆ ਹੁਣ?
ਹੁਣ ਇਹ ਚੌਥਾ ਸੂਣਾ। ਪਹਿਲਾਂ ਆਪਾਂ ਤੋਕੜ ਦਾ ਸੂਆ ਚੋ ਲਿਆ ਸੀ, ਪਰ ਪਿਛਲਾ ਸੂਆ ਆਪਾਂ ਤੀਜਾ ਘਰੇ ਚੋ ਲਿਆ ਸਾਰਾ।
ਓਕੇ। ਕਿੰਨਾ ਕੁ ਦੁੱਧ ਦਿੱਤਾ ਆਪਾਂ ਪਿਛਲੇ ਸੂਏ?
ਦੁੱਧ ਬਾਈ ਤੇਰਾਂ ਕਿਲੋ ਦਿੱਤਾ।
ਤੇਰਾਂ, ਬਾਰਾਂ ਤੇਰਾਂ ਕੱਢੂਗੀ।
ਹਾਂਜੀ ਹਾਂਜੀ, ਨਾਰਮਲ।
ਠੀਕ ਹੈ। ਕੀ ਰੇਟ ਕਰਤਾ ਜੀ?
ਰੇਟ ਬਾਈ ਇਹਦਾ ਆਪਾਂ ਬਾਹਲਾ ਮੁੱਲ ਨਹੀਂ ਕਰਦੇ, ਇੱਕ ਦਸ ਦੀ ਦੇਣੀ ਆ।
ਓਕੇ, ਤੋਰੋ ਜੀ ਫਿਰ ਇੱਕ ਵਾਰੀ। ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ ਵੀ ਖੁੱਲ੍ਹਾ ਦੁੱਧ ਕੱਢਿਆ ਵਾ, ਨਾਰਮਲ ਸੇਵਾ ਦੇ ਨਾਲ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ।
ਬਸ ਨਾਰਮਲ ਹੀ ਦੇ ਦਿੰਦੀ ਆ। ਆ ਜਾ ਇੱਧਰ।
ਚੌਥੇ ਸੂਏ ਬਾਈ ਦੇ ਦੱਸਣ ਦੇ ਮੁਤਾਬਕ ਸੂੰਦੀ ਹੈ। ਥੋੜ੍ਹਾ ਜਿਹਾ ਪੈਰਾਂ ਦਾ ਜ਼ਰੂਰ ਮੰਨਦੀ ਆ ਫਰਸ਼ ਕਰਕੇ। ਇਹ ਮਿੱਤਰੋ ਕੱਚਾ ਥਾਂ ਭਾਲਦੀ ਆ, ਬਾਈ ਦੇ ਦੋਨੇ ਥਾਂ ਹੀ ਪੱਕੇ ਨੇ ਤੇ ਤਾਂ ਕਰਕੇ ਮਿੱਤਰੋ ਥੋੜ੍ਹਾ ਜਿਹਾ ਪੈਰਾਂ ਲੱਗਦਾ ਜਿਵੇਂ ਦਬਦੀ ਆ। ਕੁਛ ਨਹੁੰ ਥੋੜ੍ਹੇ ਸਾਫ਼ ਕਰਾਉਣ ਵਾਲੇ ਆ, ਹੋਰ ਕੋਈ ਬਿਮਾਰੀ ਨਹੀਂ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ।
ਠੰਡੀ ਸੀਲ ਬਥੇਰੀ ਆ, ਕੋਈ ਆਏ ਨਹੀਂ ਚੱਕਰ। ਭਲਾ ਆਈਂ ਬਹਿ ਜਾਊ, ਕੋਈ ਇਹਨੂੰ ਉਹ ਨਹੀਂ ਵਿਚਾਰੀ ਨੂੰ ਨਾ।
ਠੀਕ ਹੈ,
ਆਏਂ ਬੈਠੋ, ਛੱਡ ਕੇ ਖੁੱਲੀ ਬੈਠੇ ਰਹੋ, ਨਹੀਂ ਕੋਈ ਇਹਨੂੰ ਵਿਚਾਰੀ ਨੂੰ ਐਡਾ।
ਓਕੇ, ਠੀਕ ਹੈ। ਰੇਟ ਆਪਾਂ ਇੱਕ ਦਸ ਦੀ ਦੇਣੀ ਆ ਹਨਾ?
ਹਾਂਜੀ ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਅਠਾਨਵੇਂ ਸੱਤ ਛਿਆਹਠ ਅਠਾਰਾਂ ਛੇ ਚੌਂਤੀ, ਅਠਾਰਾਂ ਛੇ ਚੌਂਤੀ।
ਅਠਾਨਵੇਂ ਸੱਤ ਛਿਆਹਠ ਅਠਾਰਾਂ ਛੇ ਚੌਂਤੀ।
ਹਾਂਜੀ।
ਤੋਰੋ ਜੀ ਇੱਕ ਵਾਰੀ ਐਨ ਤੋਰ ਕੇ। ਸੋ ਫੇਸ ਕੁਆਲਿਟੀ ਫਿਰ ਆਪਾਂ ਕਹਿਣਾ ਵਧੀਆ, ਪਰ ਥੋੜ੍ਹਾ ਜਿਹਾ ਨਹੁੰ ਵਧੇ ਨੇ ਤੇ ਥੋੜ੍ਹੇ ਜਿਹੇ ਕੁਛ ਪੱਕੇ ਥਾਂ ਕਰਕੇ ਪੱਕਾ ਮੰਨਦੀ ਆ। ਕੋਈ ਮਿੱਤਰੋ ਪੈਰਾਂ ਦੇ ਵਿੱਚ ਨੁਕਸ ਨਹੀਂ, ਜਿਹੜਾ ਵੀ ਵੀਰ ਭਰਾ ਲੈ ਕੇ ਜਾਊਗਾ ਤਾਂ ਚੰਗੀ ਮੱਝ ਆ। ਬਾਈ ਕਹਿੰਦਾ ਵੀ ਇੱਕ ਦਸ ਦੀ ਦੇਣੀ ਹੈ ਤੇ ਚੌਥੇ ਸੂਏ ਨੇ ਸੂਣਾ। ਸੋ ਸਾਰੇ ਵੀਰਾਂ ਦਾ ਧੰਨਵਾਦ।